ਕਿੰਨੀਆਂ ਚ ਨਹੀਂ, ਉਹ ਥੱਲੇ ਝੁੱਕ ਗਿਆ ਨਾ।
ਬਹੁਤ ਗੋਲੀਆਂ ਥੱਲੇ ਡਿੱਗੀਆਂ ਆ।
ਭੋਲੂ ਨੱਠੀ ਗਿਆ ਭਰਾਵਾ।
ਕਿਹੜਾ ਕੋਲੂ?
ਚਾਰ ਜਣੇ ਸੀ, ਉਹ ਵੀ ਨੱਠੀ ਗਿਆ, ਦੀਪਾ ਬਕਲੋਰੀਆ।
ਸ਼ੈਵੀ ਸੀਗਾ।
ਆਹੋ।
ਦੀਪਾ ਬਗਲੂਰੀਆ।
ਆਹੋ, ਉਹ ਵੀ ਨੱਠੀ ਗਿਆ, ਦੀਪਾ ਬਕਲੋਰੀਆ, ਭੋਲੂ ਇਹ ਰਹਿ ਗਿਆ ਸੀ। ਮੈਂ ਕੋਲੀ ਸੀ ਜਦੋਂ ਗੋਲੀਆਂ ਵੱਜਦੀਆਂ ਸੀ, ਮੈਂ ਕੋਲੀ ਸੀ ਜਦੋਂ ਗੋਲੀਆਂ ਵੱਜਦੀਆਂ ਸੀ।
ਹੈ ਤੂੰ ਹੈ ਕੌਣ ਸੀ ਤੂੰ? ਉਹਦੇ ਕੈਮਰੇ ਦੇ ਵਿੱਚ ਆਇਆ ਹੋਣਾ, ਪੱਕਾ ਕਰਨਾ। ਤੂੰ ਕਿੱਧਰ ਗਿਆ ਸੀ? ਭੈਣ ਦੀ ਹੋ।
ਬਾਬਾ ਲੈ ਜਾਵੇ ਹਸਪੀਟਲ।
ਮੱਕਾ ਮਾਰਦੇ ਭਾਜੀ ਅੱਗੇ ਅੱਗੇ ਨੂੰ। ਲੱਤਾਂ ਨੂੰ ਚੱਕ ਲੋ।
ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ। ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ਡ ਪਰਸਨ ਸੀਗੇ ਜਿਹੜੇ ਆਈ ਟਵੰਟੀ ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫ ਆਈ ਆਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ। ਕਿ ਜਿਹੜੇ ਅਕਿਊਜ਼ਡ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਕਿੰਨੀਆਂ ਚ ਨਹੀਂ, ਉਹ ਥੱਲੇ ਝੁੱਕ ਗਿਆ ਨਾ।
ਬਹੁਤ ਗੋਲੀਆਂ ਥੱਲੇ ਡਿੱਗੀਆਂ ਆ।
ਭੋਲੂ ਨੱਠੀ ਗਿਆ ਭਰਾਵਾ।
ਕਿਹੜਾ ਕੋਲੂ?
ਚਾਰ ਜਣੇ ਸੀ, ਉਹ ਵੀ ਨੱਠੀ ਗਿਆ, ਦੀਪਾ ਬਕਲੋਰੀਆ।
ਸ਼ੈਵੀ ਸੀਗਾ।
ਆਹੋ।
ਦੀਪਾ ਬਗਲੂਰੀਆ।
ਆਹੋ, ਉਹ ਵੀ ਨੱਠੀ ਗਿਆ, ਦੀਪਾ ਬਕਲੋਰੀਆ, ਭੋਲੂ ਇਹ ਰਹਿ ਗਿਆ ਸੀ। ਮੈਂ ਕੋਲੀ ਸੀ ਜਦੋਂ ਗੋਲੀਆਂ ਵੱਜਦੀਆਂ ਸੀ, ਮੈਂ ਕੋਲੀ ਸੀ ਜਦੋਂ ਗੋਲੀਆਂ ਵੱਜਦੀਆਂ ਸੀ।
ਹੈ ਤੂੰ ਹੈ ਕੌਣ ਸੀ ਤੂੰ? ਉਹਦੇ ਕੈਮਰੇ ਦੇ ਵਿੱਚ ਆਇਆ ਹੋਣਾ, ਪੱਕਾ ਕਰਨਾ। ਤੂੰ ਕਿੱਧਰ ਗਿਆ ਸੀ? ਭੈਣ ਦੀ ਹੋ।
ਬਾਬਾ ਲੈ ਜਾਵੇ ਹਸਪੀਟਲ।
ਮੱਕਾ ਮਾਰਦੇ ਭਾਜੀ ਅੱਗੇ ਅੱਗੇ ਨੂੰ। ਲੱਤਾਂ ਨੂੰ ਚੱਕ ਲੋ।
ਟਾਕੀ ਲਾ ਦਿਓ।
ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ। ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ ਪਰਸਨ ਸੀਗੇ ਜਿਹੜੇ ਆਈ ਟਵੰਟੀ ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫ ਆਈ ਆਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ। ਕਿ ਜਿਹੜੇ ਅਕਿਊਜ਼ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।